ਕੱਲ੍ਹ ਸਾਨੂੰ ਜੇ ਐਂਡ ਕੇ ਜਾਣ ਦਾ ਮੌਕਾ ਮਿਲਿਆ। ਜਦੋਂ ਜੇ ਐਂਡ ਕੇ ਨੂੰ ਜਾ ਰਹੇ ਸੀ ਤਾਂ ਜੰਮੂ ਪਹੁੰਚਦੇ ਹੋਏ, ਜਦੋਂ ਜੰਮੂ ਕੋਲ ਪਹੁੰਚ ਕੇ ਆਪਾਂ ਵੇਖਿਆ ਕਿ ਪੁਲ ਜਿਹੜਾ ਕਿੰਨਾ ਕੰਮ ਹੋ ਗਿਆ ਪੁਲ ਦਾ, ਔਰ ਪੁਲ ਦੀਆਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਜੋ ਜੰਮੂ ਕਟਰਾ ਐਕਸਪ੍ਰੈਸ ਵੇ ਬਣ ਰਿਹਾ ਇਹ ਉਸ ਦੀਆਂ ਤਸਵੀਰਾਂ ਨੇ। ਜਿੱਥੇ ਕਿਤੇ ਸਿਟੀ ਆਉਂਦੀ ਹੈ ਤਾਂ ਸਿਟੀ ਦੇ ਉੱਤੇ ਇਸ ਤਰ੍ਹਾਂ ਪਿੱਲਰਾਂ ਦੇ ਉੱਤੇ, ਜਿਸ ਨੂੰ ਫਲਾਈਓਵਰ ਕਿਹਾ ਜਾਂਦਾ ਹੈ, ਐਵੇਂ ਜਿਹਾ ਬਣ ਰਿਹਾ, ਵੇਖ ਸਕਦੇ ਹੋ ਤੁਸੀਂ। ਇਹ ਤੁਹਾਡੇ ਸਾਹਮਣੇ ਲਾਈਵ ਤਸਵੀਰਾਂ ਨੇ। ਔਰ ਜੋ ਵੀ ਸਿਟੀ ਆਉਂਦੀ ਹੈ, ਸਿਟੀ ਦੇ ਕੋਲ ਜਾ ਕੇ ਇਸ ਨੂੰ ਇਸ ਤਰ੍ਹਾਂ ਦਾ ਬਣਾਇਆ ਜਾਂਦਾ ਹੈ। ਔਰ ਜੋ ਗੱਡੀਆਂ ਜੰਮੂ ਕਟਰਾ ਐਕਸਪ੍ਰੈਸ ਵੇ ਦੇ ਉੱਤੇ ਚੱਲਣਗੀਆਂ, ਉਹ ਇਸ ਪੁਲ ਦੇ ਉੱਤੇ ਉੱਤੇ ਜਾਣਗੀਆਂ ਔਰ ਸਿਟੀ ਵਾਲੇ ਲੋਕ ਜਿਹੜੇ ਆ, ਉਹ ਥੱਲੇ ਦੀ ਆਵਾਜਾਈ ਰਹੇਗੀ। ਆਹ ਤਸਵੀਰਾਂ ਤੁਸੀਂ ਵੇਖਦੇ ਰਹੋ ਔਰ ਇਸ ਨੂੰ ਨਾਲ ਨਾਲ ਸ਼ੇਅਰ ਕਰਦੇ ਰਹੋ, ਤਾਂ ਜੋ ਲੋਕਾਂ ਨੂੰ ਜਾਣਕਾਰੀ ਮਿਲ ਸਕੇ ਕਿ ਕਿਵੇਂ ਜਿਹਾ ਜੰਮੂ ਕਟਰਾ ਐਕਸਪ੍ਰੈਸ ਵੇ ਹੋਵੇਗਾ। ਆ ਐਕਸਪ੍ਰੈਸ ਵੇ ਜੰਮੂ ਦੀਆਂ ਤਸਵੀਰਾਂ ਨੇ। ਔਰ ਦੱਸ ਦਈਏ ਕਿ ਵੇਖ ਸਕਦੇ ਹੋ, ਹੈਵੀ ਟਰਾਲੇ ਵਗੈਰਾ ਵੀ ਥੱਲੋਂ ਦੀ ਨਿਕਲ ਰਹੇ ਆ ਔਰ ਕੰਮ ਵੀ ਲੱਗਾ ਹੋਇਆ, ਗਰਮੀ ਵੀ ਭਾਰ ਹੈ, ਮਜ਼ਦੂਰ ਵੀ ਲੱਗੇ ਹੋਏ ਨੇ। ਔਰ ਆਹ ਸਾਰਾ ਦ੍ਰਿਸ਼ ਜਿਹੜਾ ਇਹ ਜੰਮੂ ਦੇ ਵਿੱਚੋਂ ਕਵਰ ਕੀਤਾ ਗਿਆ। ਇਹ ਜੋ ਪੀਲੇ ਪੀਲੇ ਦਿਖਾਈ ਦੇ ਰਿਹਾ, ਲੱਗਦਾ ਹੈ ਕਿ ਜਿਵੇਂ ਸ਼ੌਕਰ ਹੈ ਜਾਂ ਜੈਕ ਹੈ, ਇਸ ਤਰ੍ਹਾਂ ਦੀ ਕੋਈ ਚੀਜ਼ ਇਹਨਾਂ ਫਿਟਿੰਗ ਕੀਤੀ ਹੈ, ਜਿਸ ਨਾਲ ਬਬਲਿੰਗ ਜਿਹੜੀ ਆ ਜਦੋਂ ਮਹਿਸੂਸ ਹੁੰਦੀ ਆ, ਗੱਡੀਆਂ ਪੁਲ ਦੇ ਉੱਤੇ ਚੱਲਦੀਆਂ ਤਾਂ ਕੁਝ ਮਹਿਸੂਸ ਹੁੰਦਾ, ਉਹ ਇਹਨਾਂ ਕਾਰਨਾਂ ਕਰਕੇ ਹੁੰਦਾ। ਔਰ ਇਹ ਸਾਰੀਆਂ ਤਸਵੀਰਾਂ ਜਦੋਂ ਅਸੀਂ ਵੇਖ ਕੇ ਕਵਰ ਕੀਤੀਆਂ ਤਾਂ ਸਾਨੂੰ ਇੰਜ ਲੱਗਿਆ ਕਿ ਸਾਡੇ ਸ਼ਹਿਰਾਂ ਦੇ, ਆਮ ਨਾਰਮਲ ਸ਼ਹਿਰਾਂ ਦੇ ਛੋਟੇ ਪ੍ਰੋਜੈਕਟ ਜਿਹੜੇ ਆ, ਉਹਨਾਂ ਨੂੰ ਜੇ ਪੰਜ ਪੰਜ ਸਾਲ ਜਾਂ ਸੱਤ ਸੱਤ ਸਾਲ ਲੱਗ ਰਹੇ ਆ, ਤਾਂ ਇਹਨੂੰ ਕਿੰਨਾ ਸਾਲ ਲੱਗਣਗੇ? ਇਹ ਤਾਂ ਬਹੁਤ ਵੱਡਾ ਪ੍ਰੋਜੈਕਟ ਹੈ, ਬੜੀ ਦੂਰ ਤੋਂ ਚੱਲਿਆ, ਕਿੱਥੇ ਦਿੱਲੀ ਵਗੈਰਾ ਤੱਕ ਪਹੁੰਚਣਾ ਹੈ। ਔਰ ਵੇਖ ਸਕਦੇ ਹੋ ਤੁਸੀਂ ਕਿ ਇਸ ਦੇ ਉੱਤੇ ਕਿੰਨੇ ਸਾਲ ਲੱਗਣਗੇ। ਔਰ ਸਪੀਡ ਵੀ ਪੂਰੀ ਆ, ਕੰਮ ਵੀ ਲੱਗਿਆ ਹੋਇਆ ਔਰ ਲੋਕਾਂ ਦੀ ਆਵਾਜਾਈ ਵੀ ਪ੍ਰਭਾਵਿਤ ਨਹੀਂ ਹੈ। ਤਸਵੀਰਾਂ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਔਰ ਜਿੱਥੇ ਸਿਟੀ ਆਵੇਗੀ, ਸਿਟੀ ਦੇ ਵਿੱਚੋਂ ਲੰਘੇਗਾ, ਐਵੇਂ ਜਿਹਾ ਹਾਲਾਤ ਹੋਣਗੇ, ਐਵੇਂ ਜਿਹੇ ਦ੍ਰਿਸ਼ ਹੋਣਗੇ, ਐਵੇਂ ਜਿਹੀ ਆਵਾਜਾਈ ਦਾ ਫਲਾਈਓਵਰ ਬਣੇਗਾ। ਇਹ ਤਸਵੀਰਾਂ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਹੋਰ ਵੀ ਭਰਾ ਜਿਹੜੀ ਆ ਜਾਣਕਾਰੀ ਲੈਣਾ ਚਾਹਣ ਤਾਂ ਸਾਨੂੰ ਕਮੈਂਟ ਕਰ ਸਕਦੇ ਆ। ਔਰ ਇਹ ਤਸਵੀਰਾਂ ਵੱਧ ਤੋਂ ਵੱਧ ਜਿੰਨੀ ਵੀ ਜ਼ਿਆਦਾ ਹੋ ਸਕਦਾ ਤਾਂ ਸ਼ੇਅਰ ਕਰ ਦਿਓ। ਧੰਨਵਾਦ ਜੀ।